ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਜੀ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਚਿਰਾਂ ਤੋਂ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀਆਂ ਕਥਾ ਵਿਚਾਰਾਂ ਕਰਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਬਚ ਜਾਈਏ। ਜੰਮਾਂ ਦੀ ਮਾਰ ਦਾ ਬਹੁਤ ਡਰ ਹੈ। ਡਰ ਹੈ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਸਮਝ ਆ ਗਈ। ਜੰਮਾਂ ਦੀ ਕੁੱਟ ਦਾ, ਜੰਮਾਂ ਦਾ ਡਰ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਸਮਝ ਆ ਗਈ। ਜਿਨ੍ਹਾਂ ਨੂੰ ਸਮਝ ਨਹੀਂ ਆਈ, ਸੱਚ ਜਾਣਿਓ, ਉਹਨਾਂ ਨੂੰ ਜੰਮਾਂ ਦਾ ਕੋਈ ਡਰ ਨਹੀਂ। ਉਹਨਾਂ ਨੂੰ ਕਿਉਂਕਿ ਪਤਾ ਹੀ ਨਹੀਂ, ਜਾਣਦੇ ਹੀ ਨਹੀਂ, ਸ਼ਾਇਦ ਸੁਣਿਆ ਵੀ ਨਾ ਹੋਵੇ, ਕਿਉਂਕਿ ਸੁਣਾਂਗਾ ਸੁਣਾਂਗੇ ਕੋਈ ਗੱਲ ਨੂੰ ਤਾਂ ਉਹਦੀ ਸਮਝ ਆਊਗੀ। ਜਦ ਸਾਨੂੰ ਸੁਣਨ ਨੂੰ ਨਹੀਂ ਮਿਲਿਆ ਜਮਾਂ ਦੀ ਮਾਰ ਦਾ, ਵੀ ਉਹਨਾਂ ਦੀ ਮਾੜੀ ਮਾਰ, ਮਾਰ ਕਿੰਨੀ ਕੁ ਮਾੜੀ ਮਾਰ ਆ, ਤੇ ਡਰਦਾ ਫਿਰ ਕਿੰਨੇ ਆ?
ਪਰ ਗੁਰਬਾਣੀ ਗਵਾਹ ਹੈ, ਭਗਤ ਸਾਹਿਬ ਗਵਾਹ ਹੈ, ਗੁਰੂ ਸਾਹਿਬ ਗਵਾਹ ਨੇ ਕਿ ਉਹਨਾਂ ਦੀ ਮਾਰ ਬਹੁਤ ਮਾੜੀ ਆ। ਉਦੋਂ ਫਿਰ ਹੱਥ ਪੱਲੇ ਕੁਛ ਨਹੀਂ ਹੁੰਦਾ, ਉਦੋਂ ਮਾਰ ਸਹਾਰਨੀ ਪੈਂਦੀ ਆ। ਉੱਥੇ ਕੋਈ ਮਿੰਨਤ ਨਹੀਂ ਚੱਲਦੀ, ਉੱਥੇ ਚਾਹੇ ਬੰਦਾ ਕਿੰਨਾ ਨਿਮਰ ਹੋਵੇ, ਉੱਥੇ ਕਿੰਨਾ ਅਮੀਰ ਹੋਵੇ, ਅਮੀਰ ਤਾਂ ਛੋਟੀ ਗੱਲ, ਭਾਵੇਂ ਕਿੱਡਾ ਬਾਦਸ਼ਾਹ ਹੋਵੇ, ਮਾਰਨ ਦੀ ਜਮਾਂ ਦੀ ਮਾਰ ਤਾਂ ਸਹਾਰਨੀ ਪੈਣੀ। ਤੇ ਜੇ ਸੁਣ ਲਗੇ ਅਸੀਂ ਮੰਨ ਲਾਂਗੇ, ਸੁਣ ਕੇ ਅਸੀਂ ਮੰਨ ਲਾਂਗੇ, ਸੱਚ ਆ ਕਿ ਪਿਆਰ ਦੇ ਨਾਲ ਗੁਰੂ ਦੇ ਚਰਨਾਂ ਦੇ ਨਾਲ ਭਿੱਜ ਜਾਵਾਂਗੇ, ਕਿਉਂਕਿ ਗੁਰੂ ਇੱਕ ਐਡਾ ਵੱਡਾ ਸੂਰਮਾ ਏ ਜਿੱਥੇ ਧਰਮਰਾਜ ਦੇ ਦੂਤ ਕੀ ਧਰਮਰਾਜ ਵੀ ਕੁਝ ਨਹੀਂ ਕਰ ਸਕਦਾ। ਸੱਚ ਜਾਣਿਓ, ਬਾਣੀ ਗਵਾਹ ਹੈ, ਗੁਰੂ ਵਿੱਚ ਐਡੀ ਵੱਡੀ ਤਾਕਤ ਆ ਕਿ ਉਹ ਉਹਦੇ ਅੱਗੇ ਜਮਾ ਜੰਮ ਤਾਂ ਕੁਝ ਵੀ ਚੀਜ਼ ਨਹੀਂ, ਜਮਾਂ ਦਾ ਜਿਹੜਾ ਰਾਜਾ ਆ ਧਰਮਰਾਜ, ਉਹ ਵੀ ਕੁਝ ਨਹੀਂ ਕਰ ਸਕਦਾ। ਇਸ ਵਾਸਤੇ ਜੇ ਗੁਰੂ ਦੇ ਲੜ ਲੱਗ ਜਾਵਾਂਗੇ ਪਿਆਰਿਓ, ਤੇ ਕੱਲਾ ਲੱਗਣ ਤੇ ਗੱਲ ਮੁੱਕਣੀ ਨਹੀਂ, ਕੱਲਾ ਗੁਰੂ ਦੇ ਲੜ ਲੱਗਣ ਦੇ ਨਾਲ ਗੱਲ ਨਹੀਂ ਮੁੱਕਣੀ। ਗੁਰੂ ਵਾਲਾ ਬਣਿਆ ਹੈ, ਝੂਠ ਵੀ ਬੋਲੀ ਜਾ ਰਿਹਾ ਹੈ, ਗੁਰੂ ਵਾਲਾ ਬਣਿਆ ਬੇਈਮਾਨੀ, ਹੇਰਾ ਫੇਰੀ, ਠੱਗੀ ਠੋਰੀ ਵੀ ਮਾਰੀ ਜਾ ਰਿਹਾ ਹੈ, ਬਗਾਨਾ ਹੱਕ ਵੀ ਖਾਈ ਜਾ ਰਿਹਾ ਹੈ, ਤੇ ਫਿਰ ਫਰਕ ਕੀ ਰਹਿ ਗਿਆ? ਗੁਰੂ ਵਾਲੇ ਵਿੱਚ ਤਾਂ ਦੂਜੇ ਵਿੱਚ ਫਰਕ ਕੀ ਰਹਿ ਗਿਆ? ਝੂਠ ਗੁਰੂ ਵਾਲਾ ਵੀ ਬੋਲੀ ਜਾ ਰਿਹਾ, ਝੂਠ ਬੇਗੁਰਾ ਵੀ ਬੋਲੀ ਜਾ ਰਿਹਾ, ਫਿਰ ਤਾਂ ਕੋਈ ਫਰਕ ਨਾ ਰਹਿ ਗਿਆ। ਆ ਬੈਠੇ ਨੇ ਆਪਣੇ ਕੋਲ ਭਗਤ ਕਬੀਰ ਸਾਹਿਬ ਜੀ ਮਹਾਰਾਜ, ਇਹਨਾਂ ਨੂੰ ਪੁੱਛੀ ਵੀ ਗੁਰੂ ਬਣ ਕੇ ਬਣ ਕੇ ਕੋਈ ਤਬਦੀਲੀ ਆਉਂਦੀ ਸਾਡੇ ਵਿੱਚ? ਗੁਰੂ ਵਾਲੇ ਬਣ ਕੇ ਸਾਡੇ ਵਿੱਚ ਕੁਝ ਤਬਦੀਲੀ ਆਉਂਦੀ ਆ? ਕੋਈ ਜੀਵਨ ਬਦਲਿਆ ਸਾਡਾ?
ਭਗਤ ਕਬੀਰ ਸਾਹਿਬ ਕਹਿੰਦੇ ਨੇ, ਗੁਰ ਲਾਗਾ ਤਬ ਜਾਣੀਏ, ਗੁਰੂ ਦੇ ਪੈਰੀ ਲੱਗਾ ਤਾਂ ਸਮਝਿਓ ਪਿਆਰਿਓ ਆਪਣੇ ਆਪ ਨੂੰ। ਸੁੱਕੇ ਦਾਅਵੇ ਨਾ ਕਰੀ ਜਾਇਓ ਵੀ ਮੈਂ ਗੁਰੂ ਵਾਲਾ, ਮੈਂ ਗੁਰੂ ਵਾਲਾ, ਮੈਂ ਗੁਰੂ ਵਾਲਾ, ਇਹ ਮੈਂ ਨੂੰ ਛੱਡੋ। ਫਿਰ ਕੀ ਕਰੀਏ? ਕਹਿੰਦੇ ਗੁਰੂ ਬਣ ਬਣਨ ਵਾਲੇ ਦੀ ਨਿਸ਼ਾਨੀ ਕੀ ਆ? ਗੁਰ ਲਾਗਾ ਤਬ ਜਾਣੀਏ, ਗੁਰੂ ਦੇ ਪੈਰੀ ਲੱਗਾ ਤਾਂ ਜਾਣ ਦੋ ਜੇ ਕਿ ਮਿਟੇ ਮੋਹ ਤਨ ਤਾਪ। ਮਿਟੇ ਮੋਹ, ਸੰਸਾਰ ਦਾ ਮੋਹ, ਮਾਇਆ ਦਾ ਮੋਹ, ਪਰਿਵਾਰ ਦਾ ਮੋਹ ਜੇ ਮਿਟ ਗਿਆ ਹੈ, ਕੀ ਮਿਟ ਗਿਆ ਆਪਣਾ? ਅਸੀਂ ਗੁਰੂ ਨਾਨਕ ਤੋਂ ਮੰਨਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦਿੱਤੀ ਹੋਈ ਅਭਿਆਸ ਭਾਵ ਅੰਮ੍ਰਿਤ ਪੀ ਕੇ ਵੀ ਕੀ ਮੋਹ ਤੋਂ ਬਚ ਗਏ? ਫਿਰ ਕੀ ਫਰਕ ਹੋਇਆ ਨਿਗੁਰੇ ਵਿੱਚ ਤੇ ਗੁਰੂ ਵਾਲੇ ਵਿੱਚ ਕੀ ਫਰਕ ਹੋਇਆ? ਪਾਪ ਕੰਮ ਕਿਉਂ ਕਰੂਗਾ ਬੰਦਾ ਮੋਹ ਦੇ ਵੱਸ ਹੋ ਕੇ? ਸੱਚ ਜਾਣਿਓ, ਜੇ ਆਪਣੇ ਬੱਚੇ ਨੇ ਕੋਈ ਗਲਤ ਕੰਮ ਕੀਤਾ ਹੈ ਤੇ ਮੋਹ ਦੇ ਵੱਸ ਹੋ ਕੇ ਉਹਦੀ ਮਦਦ ਕਰਦਾ ਹੈ, ਇਹਦਾ ਨਾਮ ਹੈ ਮੋਹ। ਕਸੂਰ ਆ, ਕਸੂਰ ਨੂੰ ਸੱਚ ਵਿੱਚ ਬਦਲਣ ਦਾ ਯਤਨ ਕਰਨਾ ਜੇ ਆਪਣੇ ਕੋਲੋਂ ਨਹੀਂ ਬਦਲਿਆ ਜਾਂਦਾ, ਆ ਕਚਹਿਰੀ 'ਚ ਬੈਠੇ ਨੇ ਵਕੀਲ, ਫਿਰ ਉਹਨਾਂ ਕੁਝ ਲੈਣਾ। ਕਿਉਂ ਗਿਆ ਵਕੀਲਾਂ ਕੋਲ, ਕਿਉਂ ਪੈਸੇ ਖਰਚ ਕਰ ਰਿਹਾ ਨਜਾਇਜ਼ ਨੂੰ? ਕਿਉਂਕਿ ਮੋਹ ਵਿੱਚ ਫਸਿਆ ਹੋਇਆ ਹੈ। ਪਰ ਕਹਿੰਦੇ ਮਿਟੇ ਮੋਹ ਤਨ ਤਾਪ, ਤੇ ਜੇ ਮੋਹ ਵੀ ਹੈ ਤੇ ਤਿੰਨੇ ਤਾਪ ਵੀ ਹੈ, ਤਿੰਨੇ ਤਾਪਾਂ ਵਿੱਚ ਵੀ ਗ੍ਰਸਤਿਆ ਹੋਇਆ ਹੈ, ਤੇ ਗੱਲ ਨਹੀਂ ਬਣਨੀ ਪਿਆਰੋ। ਗੁਰੂ ਦੇ ਗੁਰੂ ਵਾਲੇ ਬੰਦਾ ਇਹੋ ਹੀ ਫਾਇਦਾ ਹੈ ਕਿ ਗੁਰੂ ਜਿੱਦਾਂ ਚਲਾਉਂਦਾ ਉਦਾਂ ਚੱਲੀ। ਹੁਣ ਗੁਰੂ ਕੇ ਉੱਪਰ ਸਿੱਧਾ ਧਿਆਨ ਕੇ ਕਹਿੰਦਾ ਨਹੀਂ ਵੀ ਆ ਕਹੀ ਫੜ ਤੇ ਵੱਟਾਂ ਪਾ, ਆਪਾਂ ਫੜ ਕੇ ਤੇ ਪੈਲੀਆਂ ਨੱਕੇ ਮੋੜ, ਇਹ ਤਾਂ ਕਹਿੰਦਾ ਨਹੀਂ ਗੁਰੂ। ਗੁਰੂ ਤਾਂ ਕਹਿੰਦਾ ਸੱਚ ਬੋਲ, ਬੋਲ ਵੀ ਸੱਚ ਤੇ ਜੁੜ ਵੀ ਸੱਚ ਦੇ ਨਾਲ।
ਬੇਈਮਾਨੀ ਦੇ ਲਾਗੇ ਵੀ ਨਾ ਜਾਈਂ, ਕਰਨੀ ਤੇ ਦੂਰ, ਕਰਨ ਲਾਗੇ ਵੀ ਨਾ ਜਾਈਂ। ਤੈਨੂੰ ਤੋੜਨ ਵਾਲੇ ਆਉਣਗੇ ਬਹੁਤ ਨਿੰਦਕ, ਤੈਨੂੰ ਤੋੜਨ ਵਾਲੇ ਬਹੁਤ ਨਿੰਦਕ ਆਉਣਗੇ, ਉਹ ਗੁਰੂ ਦੀ ਬੇਬਦਨਾਮੀ ਕਰਨਗੇ, ਗੁਰੂ ਦੇ ਉਲਟ ਬੋਲਣਗੇ। ਗੁਰੂ ਵਾਲਾ ਤਾਂ ਹੈ ਜੇ ਤੂੰ ਉੱਥੇ ਨਾ ਖਲੋਵੇਂ ਨਾ, ਤਾਂ ਗੁਰੂ ਵਾਲਾ ਤਾਂ ਹੈ ਜੋ ਉੱਥੇ ਤੂੰ ਖਲੋਵੇਂ ਵੀ ਨਾ, ਤਾਂ ਉਹ ਤੋਂ ਕਿਨਾਰਾ ਕਰ ਜਾਵੇਂ। ਪਹਿਲਾ ਗੱਲ ਤਾਂ ਤੂੰ ਗੁਰੂ ਦੀ ਗੱਲ ਸੁਣ ਹੀ ਨਾ ਸਕੇ। ਸੰਗਤ ਇਹੋ ਜਿਹੀ ਵਿੱਚ ਆ ਵੀ ਜਿੱਥੇ ਗੁਰੂ ਦੀ ਨਿੰਦਕ ਨਾ ਹੋਣ, ਤੇ ਜੇ ਤੂੰ ਚਲੇ ਗਿਆ।